ਨਹੀਂ ਨਹੀਂ ਨਹੀਂ, ਬਹੁਤ ਵਧੀਆ।
ਹੱਕ ਲਵਾਂਗੇ ਏਕੇ ਨਾਲ, ਹੱਕ ਜਿਨ੍ਹਾਂ ਦੇ ਆਪਣੇ, ਹੱਕ ਜਿਨ੍ਹਾਂ ਦੇ ਆਪਣੇ। ਕਰੋ ਸਿਆਪਾ, ਰੱਜ ਕੇ ਪਿੱਟੋ, ਕਰੋ ਸਿਆਪਾ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਤੇਰੀ ਤੇਰੀ ਕੁਰਸੀ ਤੋਂ ਖਿੱਚ ਲਵਾਂਗੇ ਕੁਰਸੀ ਤੋਂ, ਦਾਦੇ ਨੀ ਤੇਰੇ ਕੁੰਡਿਆਂ ਤੋਂ ਖਿੱਚ ਲਵਾਂਗੇ ਜੁੰਡਿਆਂ ਤੋਂ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ। ਮਾਨ ਤੇਰੇ ਰਾਜ ਦੇ ਅੰਦਰ ਬੱਚੇ ਭੁੱਖੇ ਮਰਦੇ ਨੇ, ਬੱਚੇ ਭੁੱਖੇ ਮਰਦੇ ਨੇ, ਤੇਰਾ ਸਿਆਪਾ ਕਰਦੇ ਨੇ। हम भारत की नारी है, खून नहीं चिंगारी है, जो हमसे टकराएगा ਚੂਰ ਚੂਰ ਹੋ ਜਾਏਗਾ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ।
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮੱਖਣ ਕੌਰ ਹੈ ਤੇ ਮੈਂ ਜ਼ਿਲ੍ਹਾ ਅ, ਸੈਕਟਰੀ ਤੇ ਬਲਾਕ ਪ੍ਰਧਾਨ। ਅੱਜ ਸਾਡਾ ਸੱਤਵੇਂ ਦਿਨ ਦਾ ਧਰਨਾ ਹੈ ਇੱਥੇ ਤੇ ਅੱਜ ਕੱਲ ਅਸੀਂ ਆਪਣਾ ਗੇਟ ਤੇ ਚੜ੍ਹ ਕੇ ਰੋਸ ਪ੍ਰਦਰਸ਼ਨ ਕੀਤਾ ਸੀ। ਪਰਸੋਂ ਅਸੀਂ ਪੀਪੇ ਖੜਕਾ ਕੇ ਪ੍ਰਦਰਸ਼ਨ ਕੀਤਾ ਸੀ ਵੀ ਸਾਡੇ ਪੀਪੇ ਖਾਲੀ ਹੋ ਗਏ ਆ, ਚੌਦਾਂ ਮਹੀਨਿਆਂ ਤੋਂ ਸਾਨੂੰ ਤਨਖਾਹ ਨਹੀਂ ਮਿਲੀ। ਤੇ ਕੱਲ ਅਸੀਂ ਥਾਲੀਆਂ ਖੜਕਾ ਕੇ, ਕਿਉਂਕਿ ਸਾਡੇ ਪੀਪਿਆਂ 'ਚੋਂ ਵੀ ਹੁਣ ਖਤਮ ਹੋ ਗਿਆ ਤੇ ਥਾਲੀਆਂ ਵੀ ਖਾਲੀ ਹੋ ਗਈਆਂ, ਇਸ ਕਰਕੇ ਸਾਡੇ ਬੱਚੇ ਭੁੱਖੇ ਮਰ ਰਹੇ ਆ ਤੇ ਅਸੀਂ ਇਸ ਕਰਕੇ ਰੋਸ ਪ੍ਰਦਰਸ਼ਨ ਕੀਤਾ ਸੀ। ਅੱਜ ਅਸੀਂ ਭਗਵੰਤ ਮਾਨ ਜੀ ਦਾ ਪੁਤਲਾ ਸਾੜ ਕੇ ਰੋਸ ਕਰਾਂਗੇ ਤਾਂ ਜੋ ਸਾਨੂੰ ਭਗਵੰਤ ਮਾਨ ਜੀ ਨੂੰ ਪਤਾ ਲੱਗ ਸਕੇ ਵੀ ਜਿਹੜੀਆਂ ਸਾਡੀਆਂ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਦੀ ਸਰਕਾਰ ਬਣਾਈ ਸੀ ਤੇ ਉਹਨਾਂ ਦੀ ਸਰਕਾਰ ਦੇ ਵਿੱਚ ਸਾਡੀਆਂ ਭੈਣਾਂ ਤੇ ਉਹਨਾਂ ਦੇ ਬੱਚੇ ਭੁੱਖੇ ਮਰ ਰਹੇ ਆ। ਚੌਦਾਂ ਮਹੀਨਿਆਂ ਤੋਂ ਉਹਨਾਂ ਨੂੰ ਤਨਖਾਹ ਨਹੀਂ ਮਿਲੀ ਤੇ ਜਿਹੜੇ ਸਾਡੇ ਇੱਥੇ ਸ਼ਹਿਰ ਦੇ ਸੈਂਟਰ ਹੈ ਉਹ ਦੋ ਸਾਲ ਤੋਂ ਦੋ ਹਜ਼ਾਰ ਬਾਈ ਤੋਂ ਕਿਰਾਇਆ ਨਹੀਂ ਮਿਲਿਆ। ਪੱਚੀ ਤੀਹ ਹਜ਼ਾਰ ਰੁਪਇਆ ਕਿਰਾਇਆ ਹੋ ਗਿਆ ਜਿਹੜਾ ਵਰਕਰਾਂ ਨੇ ਆਪਣੇ ਪੱਲਿਓਂ ਦਿੱਤਾ ਹੈ ਤੇ ਹੁਣ ਉਹ ਆਪਦੇ ਪੱਲਿਓਂ ਵੀ ਨਹੀਂ ਦੇ ਸਕਦੇ। ਤੇ ਸਾਡਾ ਪਿਛਲਾ ਬਕਾਇਆ ਰਹਿੰਦਾ ਹੈਗਾ ਦੋ ਹਜ਼ਾਰ ਅਠਾਰਾਂ ਤੋਂ ਵਧਿਆ ਹੋਇਆ ਛੇ ਸੌ ਤੇ ਤਿੰਨ ਸੌ, ਉਹ ਇੱਕੀ ਹਜ਼ਾਰ ਰੁਪਇਆ ਬਣਿਆ ਹੋਇਆ ਸਾਡਾ, ਉਹ ਵੀ ਮਾਨ ਭੱਤਾ ਜਿਹੜਾ ਵਧਿਆ ਹੋਇਆ ਸੀ ਬਕਾਇਆ ਉਹ ਦਿੱਤਾ ਜਾਵੇ। ਚੌਦਾਂ ਮਹੀਨਿਆਂ ਦੀ ਸਾਡੀ ਜਿਹੜੀ ਪੇ ਹੈਗੀ ਉਹ ਪਾਈ ਜਾਵੇ। ਅਸੀਂ ਤੇ ਅਸੀਂ ਸਰਕਾਰ ਦੇ ਬਿਲਕੁਲ ਖਿਲਾਫ ਹੈ। ਜਿੰਨਾ ਚਿਰ ਸਾਡੀ ਉਹ ਪੇ ਨਹੀਂ ਪਾਉਂਦੇ, ਅਸੀਂ ਕਿਸੇ ਵੀ ਸਰਕਾਰ ਨੂੰ ਹਮਾਇਤ ਨਹੀਂ ਕਰਾਂਗੇ, ਹ- ਸਰਕਾਰ ਦੀ ਹਮਾਇਤ ਨਹੀਂ ਕਰਾਂਗੇ, ਨਾ ਹੀ ਕਿਸੇ ਹੋਰ ਅ, ਨੁਮਾਇੰਦੇ ਦੀ ਹਮਾਇਤ ਕਰਾਂਗੇ। ਅਸੀਂ ਵੋਟਾਂ ਦਾ ਬਾਈਕਾਟ ਕਰਾਂਗੇ।
ਕੱਲ ਤੁਹਾਡੀ ਮੀਟਿੰਗ ਹੋਈ ਸੀ, ਤੁਹਾਨੂੰ ਹਫਤੇ ਦਾ ਕੀ ਟਾਈਮ ਦਿੱਤਾ ਜੀ ਉਹਨਾਂ ਨੇ?
ਕੱਲ ਸਾਡੀ ਮੀਟਿੰਗ ਨਹੀਂ ਹੋਈ। ਅਸੀਂ ਉਹਨਾਂ ਨੂੰ ਬਸ ਉਹਨਾਂ ਨੇ ਸਾਨੂੰ ਅ, ਇੱਕ ਮੰਗ ਪੱਤਰ ਦਿੱਤਾ ਸੀ ਤੇ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਡਾ ਜਿਹੜਾ ਪ੍ਰੋਸੈਸ ਹੈ ਉਹ ਚੱਲ ਪਿਆ ਹੈਗਾ ਤੇ ਤੁਹਾਨੂੰ ਹਫਤੇ ਤੱਕ ਇਹ ਇਹ ਪੇ ਆ ਜੂਗੀ ਹਾਲੇ, ਪਰ ਸਾਨੂੰ ਉਹਨਾਂ ਤੇ ਕੋਈ ਵਿਸ਼ਵਾਸ ਨਹੀਂ। ਇਸ ਤਰ੍ਹਾਂ ਦੇ ਬਹੁਤ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ। ਸੀਐਮ ਭਗਵੰਤ ਮਾਨ ਜੀ ਨੂੰ ਨਾਲ ਵੀ ਮੀਟਿੰਗ ਹੋ ਚੁੱਕੀ ਹੈ ਤੇ ਡਾਇਰੈਕਟੋਰੇਟ ਨਾਲ ਵੀ ਹੋ ਸਕ ਹੋ ਚੁੱਕੀ ਹੈ, ਵਿਭਾਗੀ ਮੰਤਰੀ ਨਾਲ ਵੀ ਮੀਟਿੰਗ ਹੋ ਚੁੱਕੀ ਹੈ, ਪਰ ਕਿਸੇ ਨੇ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਵੀ ਸਾਡੀ ਪੇ ਆ ਜੂਗੀ। ਹਾਂਜੀ।